ਜਾਣੋ, ਭਿਅੰਕਰ ਪੀੜਾ ਹੈ। ਮੈਂ ਫਿਰ ਅਰਜ਼ ਕਰਾਂ, ਆਪਣੇ ਵਿੱਚੋਂ ਹੀ ਪਰਮਾਤਮਾ ਨੂੰ ਜਨਮ ਦੇਣਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮੈਂ ਇੱਕ ਦਫਾ ਫਿਰ ਦੁਹਰਾ ਦਿਆਂ, ਪ੍ਰਸੂਤ ਦੀ ਪੀੜਾ ਤੋਂ ਲੰਘੇ ਬਿਨਾ ਕੋਈ ਇਸਤਰੀ ਮਾਂ ਨਹੀਂ ਬਣ ਸਕਦੀ। ਮਾਨਸਿਕ ਪੀੜਾ ਤੋਂ ਲੰਘੇ ਬਿਨਾ ਕੋਈ ਸੰਤ ਭਗਤ ਨਹੀਂ ਬਣ ਸਕਦਾ। ਸੰਸਾਰੀ ਬਣਿਆ ਰਹੇਗਾ। ਸੰਸਾਰੀ ਪੀੜਾ ਮਾਮੂਲੀ ਹੁੰਦੀ, ਭੁਲਾਣ ਦੇ ਵੀ ਬੜੇ ਸਾਧਨ ਨੇ। ਅਧਿਆਤਮਿਕ ਪੀੜਾ ਬੜੀ ਪਰਬਲ ਹੈ। ਮਨ ਜੀਤਾ ਸੂਰਾ ਹੈ, ਜੋ ਆਪਣੇ ਮਨ ਨੂੰ ਜਿੱਤ ਲੈਂਦਾ ਹੈ, ਸੂਰਬੀਰ ਹੈ, ਮਹਾਨ ਹੈ। ਤਿੱਥੇ ਜੋਧ ਮਹਾਬਲ ਸੂਰ, ਤਿਨ ਮੇ ਰਾਮ ਰਿਆ ਭਰਪੂਰ। ਕਮਜ਼ੋਰ ਬੰਦਿਆਂ ਦਾ ਇਹ ਕੰਮ ਨਹੀਂ, ਬੜਾ ਸਾਹਸ।